ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਚੱਲੇ ਹਾਂ ਅਸੀਂ ਫਤਿਹਗੜ੍ਹ ਸਾਹਿਬ ਤੇ ਸਾਰੇ ਜਣੇ ਰੈਡੀ ਹੋ ਗਏ, ਆਪਾਂ ਵੀ ਰੈਡੀ ਹਾਂ। ਤੇ ਅਮਨ ਪੀਣ ਲੱਗੇ ਚਾਹ।
ਚਾਹ ਦਾ ਅਦਰਕ ਬੜਾ ਪਾਇਆ ਤੁਸੀਂ ਤੇ।
ਤੂੰ ਐਂ ਕਰ, ਬਾਟੀ ਨਾ ਨਾਲ ਹੀ ਰੱਖ ਲਾ ਚਾਹ ਗੱਡੀ 'ਚ।
ਹੈਂ? ਬਾਟੀ ਦੇ ਨਾਲ ਰੱਖਣੀ ਚਾਹ, ਰਾਤ ਪਿਆ ਨਹੀਂ ਸਕਦੇ ਤੁਸੀਂ। ਬਾਟੀ ਵੀ ਨਾਲ, ਇੱਧਰ ਆ ਵੀ ਫਾਊਂਡੇਸ਼ਨ ਵੀ ਨਾਲ।
ਤੇ ਜੇ ਕਿਤੇ ਰਾਹ 'ਚ ਲੰਗਰ ਲੱਗਿਆ ਹੋਇਆ ਤੇ ਆਪਾਂ ਜ਼ਰੂਰ ਅਮਨ ਨੂੰ ਚਾਹ ਛਕਾਵਾਂਗੇ ਉੱਥੇ
ਹੋਰ ਨਹੀਂ, ਕੱਲ੍ਹ ਵੀ ਲੰਗਰ ਲੱਗਿਆ ਸ਼ਾਇਦ ਲਈ।
ਹਾਂ।
ਤੇ ਕੱਲ੍ਹ ਵੀ ਲੰਗਰ ਆਪਾਂ ਉੱਥੋਂ ਚੌਲ ਮਿੱਠੇ ਮਿਲੇ ਸੀ ਆਪਾਂ ਨੂੰ, ਕਿ ਨਹੀਂ? ਹੋਰ। ਤੇ ਹੋ ਗਏ ਸਾਰੇ ਤਿਆਰ ਉਧਰ?
ਹਾਂ, ਸਾਰੇ ਰੈਡੀ ਨੇ, ਤੁਸੀਂ ਥੋੜ੍ਹਾ ਜਿਹਾ ਲੇਟ ਹੋ।
ਫਿਰ ਤੁਸੀਂ ਉੱਥੇ ਉਹ ਮੇਰਾ ਆਈਫੋਨ ਪਿਆ ਡਾਈਨਿੰਗ ਟੇਬਲ ਤੇ, ਨਾਲੇ ਇੱਕ ਜਗ੍ਹਾ ਤੇ ਲੌਕ ਲਾਉਣਾ, ਉੱਥੇ ਲੌਕ ਲਾਓ। ਤੇ ਸਮਾਨ ਚੱਕ ਲਿਆਓ ਅੰਦਰ ਫਿਰ ਸਾਰਾ। ਠੀਕ ਹੈ। ਉੱਤੇ ਕੋਟ ਕੂਟ ਪਾ ਲਓ, ਤੁਸੀਂ ਕਿੱਧਰ ਦੇ ਪ੍ਰਧਾਨ ਬਣੇ ਹੋਏ ਹੋ?
ਤੇ ਤੁਸੀਂ ਮੇਰੀ ਡਰੈਸ ਦੇਖੋ ਕਿਵੇਂ ਲੱਗ ਰਹੀ ਹੈ, ਵਧੀਆ ਲੱਗ ਰਿਹਾ ਨਾ? ਅੱਜ ਮੈਂ ਸੋਹਣਾ ਲੱਗ ਰਿਹਾ?
ਉਮਰ ਦੇ ਹਿਸਾਬ ਨਾਲ ਬੰਦਾ ਸਰੀਰ ਢੱਕਦਾ ਏ। ਆਪਾਂ ਵੀ ਦਾਨੇ ਸਾਨੇ ਬਣੇ ਕਿ ਨਹੀਂ?
ਤੇ ਮੇਰੀ ਭੈਣਾਂ ਮੈਨੂੰ ਕਹਿੰਦੀਆਂ, ਹਜੇ ਤੁਸੀਂ ਬੁੱਢੇ ਕਿੱਥੇ ਹੋਏ, ਤਾਂ ਜਵਾਨ ਹੋ ਹਜੇ ਤਾਂ ਤੁਸੀਂ।
ਲੈ, ਭੈਣਾਂ ਨੂੰ ਸਰੀਰ ਦਾ ਨਹੀਂ ਨਾ ਪਤਾ ਹੈਗਾ।
ਹਾਂ।
ਤੇ ਰਾਤ ਨੂੰ ਆਏ ਮੇਰੇ ਗੋਡੇ, ਆਏ ਮੇਰੇ ਗੋਡੇ।
ਗੋਡੇ ਤਾਂ ਮੇਰੇ ਕੋਈ ਨਹੀਂ ਦੁਖਦੇ, ਮੈਂ ਤਾਂ ਕਦੇ ਕਿਹਾ ਨਹੀਂ ਮੇਰੇ ਗੋਡੇ ਦੁਖਦੇ ਨੇ। ਹੈਂ? ਤੂੰ ਹੀ ਕਰਦੀ ਹੁੰਦੀ ਹੈ, ਮੇਰੇ ਲੱਕ ਦੁਖਦਾ, ਮੇਰਾ ਕੀ ਤੇ ਚਲੋ ਜੀ, ਆਪਾਂ ਹੁਣ ਰੈਡੀ ਹਾਂ ਤੇ ਹੁਣ ਚੱਲਣ ਨੂੰ ਤਿਆਰ ਹਾਂ ਤੇ ਬਣੇ ਰਹੋ ਵਲੌਗ ਦੇ ਵਿੱਚ ਨਾ।
ਕੋਟ ਪਾ ਕੇ ਆਓ, ਉੱਤੇ ਜਾਓ।
ਤੇ ਫਤਿਹ ਸਿੰਘ, ਪਰਨੀਤ ਕੀ ਕਰ ਰਹੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ, ਠੀਕ ਹੈ। ਤੇ ਮੈਂ ਜਿਹੜੇ ਕਮਰੇ 'ਚ ਲੌਕ ਲੂਕ ਲਾ ਕੇ ਹੁਣ ਆਪਾਂ ਲਾ ਆਈਏ, ਠੀਕ ਹੈ। ਤੇ ਮੰਮੀ ਰਹੂਗੀ ਘਰੇ ਤੇ ਮੰਮੀ ਕਹਿੰਦੀ ਵੀ ਮੇਰੇ ਗੋਡੇ ਵਗੈਰਾ ਦੁਖਦੇ ਨੇ ਤੇ ਮੈਂ ਨਹੀਂ ਜਾ ਸਕਦੀ, ਠੀਕ ਹੈ। ਤੇ ਤੁਸੀਂ ਜਾ ਕੇ ਮੱਥਾ ਟੇਕ ਆਓ। ਤੇ ਅੱਜ ਫੇਰ ਤੋਂ ਬਲੈਕ ਬਲੈਕ ਸਾਰੇ ਹੋ ਗਏ। ਇਧਰੋਂ ਮੈਂ ਵੀ ਬਲੈਕ ਪਾ ਰੱਖਿਆ, ਠੀਕ ਹੈ। ਤੇ ਇਧਰ ਪਰਨੀਤ ਨੇ ਤੇ ਫਤਿਹ ਨੇ ਤੇ ਉਧਰ ਸਾਡੀ ਬਾਸੀ ਫੈਮਿਲੀ ਕੀ ਕਰ ਰਹੀ ਹੈ? ਚਾਬੀ ਵਿੱਚ ਹੀ ਪਈ ਹੈ ਮੇਰੇ ਖਿਆਲ ਨਾਲ। ਆ ਲਓ। ਤੇ ਆਰਾਮ ਨਾਲ ਪੁੱਤ, ਦੇਖ ਕੇ ਦੋਨੇ ਪਾਸੇ ਨਾ। ਹਾਂ।
ਉਹ ਚੁੰਨੀਆਂ ਪਈਆਂ ਹੋਣੀਆਂ ਪੰਜ ਸੱਤ, ਉਹ ਕੱਢ ਦੋ ਮਾੜੀਆਂ ਜਿਹੀਆਂ।
ਲਓ ਜੀ, ਫਤਿਹ ਕਹਿੰਦਾ ਮੈਂ ਵੀ ਬੈਠੂੰਗਾ ਨਾਲ। ਤੇ ਸਾਡੀ ਬਾਸੀ ਫੈਮਿਲੀ ਹੋਈ ਕਿ ਨਹੀਂ ਰੈਡੀ?
ਸਵੇਰੇ ਤੇ ਇਹਨਾਂ ਨੇ ਅੱਗ ਮਚਾ ਰੱਖੀ, ਹੁਣ ਆਪ ਹੀ ਤਿਆਰ ਹੁੰਦੇ ਪਏ, ਅਸੀਂ ਤਿਆਰ ਹੋ ਗਏ।
ਅੱਛਾ, ਚਲੋ ਦੇਖਦੇ ਹਾਂ ਕੀ ਕਰਦੀ ਬਾਸੀ ਫੈਮਿਲੀ। ਬਾਸੀ ਫੈਮਿਲੀ ਹੋਈ ਨਹੀਂ ਰੈਡੀ? ਬਾਸੀ ਫੈਮਿਲੀ ਨੇ ਸਵੇਰੇ ਸਵੇਰੇ ਮੈਨੂੰ ਫੋਨ ਮੈਸੇਜ ਕਰਤਾ ਵੀ ਭਾਈ ਛੇਤੀ ਤਿਆਰ ਹੋ ਜਾਓ 9 ਵਜੇ ਤੋਂ ਪਹਿਲਾਂ।
ਆਪਾਂ ਤਿਆਰ ਸੀ, ਮੈਂ ਕਰਤਾ, ਮੈਂ ਕਿਹਾ ਜੇ ਤੁਹਾਨੂੰ ਇੰਟੀਮੇਟ ਦਵਾਂਗੇ ਤਾਂ ਤੁਸੀਂ ਤਿਆਰ ਹੋਵੋਗੇ, ਨਹੀਂ ਤਾਂ ਤੁਸੀਂ ਤਾਂ ਉੱਠਣਾ ਹੀ ਨਹੀਂ 12 ਵਜੇ ਤੱਕ।
ਅੱਛਾ।
ਫਿਰ ਮੈਂ ਤਾਂ ਤਰ ਨਹਾ ਲਈ ਸੀ, ਨਹਾ ਕੇ ਤਿਆਰ ਸੀ, ਚਾਹ ਪਾਣੀ ਪੀ ਕੇ। ਮੈਂ ਚਲੋ ਇੱਕ ਵਾਰ ਤੁਹਾਨੂੰ ਫੋਨ ਕਰਦਾ।
ਤੇ ਮਤਲਬ ਹੁਣ ਕੁੱਲ ਮਿਲਾ ਕੇ ਕਿਹਾ ਜਾਵੇ ਤੁਸੀਂ ਸਾਡੇ ਤੋਂ ਲੇਟ ਹੋ।
ਤੁਸੀਂ ਲੇਟ ਹੋ।
ਅੱਜ ਤਾਂ ਤਿਆਰ ਆ ਭਾਈ, ਅੱਜ ਤਾਂ ਦੇਖੋ ਤਿਆਰ ਹੋ ਕੇ ਆ ਗਏ। ਕਿੱਥੇ ਅਵਤਾਰ ਸਿੰਘ ਅਜੇ ਬੂਟ ਪਾਉਣ ਲੱਗ ਰਹੇ ਨੇ। ਅਜੇ ਅਵਤਾਰ ਸਿੰਘ ਨੇ ਪੱਗ ਬਣਾਉਣੀ ਹੈ ਜਾ ਕੇ। ਉਹ ਦਮੂ ਹਜੇ ਰੈਡੀ ਨਹੀਂ ਹੋਈ ਹੈਗੀ।
ਨਹੀਂ, ਨਹੀਂ, ਤਾਂ ਰੈਡੀ ਨੇ।
ਕਿੱਥੇ ਰੈਡੀ ਹੈ? ਬੱਲੇ, ਦਮੂ ਦੀ ਚੜ੍ਹਾਈ ਹੈ ਬਾਈ ਅੱਜ।
ਜਾ ਕੇ ਪੁੱਛ ਲੈ ਮਾਸੀ ਨੂੰ, ਕੀ ਲੱਗ ਰਹੀ ਆ ਮੈਂ, ਉਹ ਮਰੀ ਜਾ ਰਹੀ ਹਾਂ।
ਤੇ ਚਲੋ ਆਪਾਂ ਹੁਣ ਚੱਲੀਏ।
ਲਾਓ ਜੀ, ਲਾਓ ਜੀ, ਲਾਓ।
ਅੱਛਾ, ਆਹ ਗੱਡੀ ਸ਼ੈੱਡ 'ਚ ਖੜੂਗੀ।
ਠੀਕ ਹੈ। ਵੇਟ, ਮੈਂ ਤੁਹਾਨੂੰ ਦੱਸਦਾ, ਥੋੜ੍ਹਾ ਜਿਹਾ ਇੱਧਰ ਰੱਖਿਓ। ਆਉਣ ਦਿਓ, ਆਉਣ ਦਿਓ, ਆਉਣ ਦਿਓ, ਥੋੜ੍ਹਾ ਥੋੜ੍ਹਾ ਆਉਣ ਦਿਓ, ਥੋੜ੍ਹੀ ਜਿਹੀ ਹੋਰ, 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 ਬਸ। ਗੁੱਡ। ਚਲੋ।
ਆ ਪਈ ਜੇ।
ਅਮਨ ਤਾਂ ਅੱਜ ਬੇਬੇ ਬਣੀ ਬੈਠੀ ਹੈ।
ਮੈਂ ਤਾਂ ਕਿਹਾ ਮੈਂ ਬੀਬੀ ਆ, ਸਾਡੀ ਬੀਬੀ ਆ, ਮੈਂ ਤਾਂ ਦੇਖ ਲਊ।
ਬੀਬੀ ਚੱਲੀ ਪਟਵਾਰਨ ਚੱਲੀ ਲੈ ਕੇ ਜਵਾਕਾਂ।
ਬੀਬੀ, ਬੀਬੀ।
ਔਰ ਬੀਬੀ ਵੀ ਇੱਥੇ ਹਰ ਵਾਰ ਕਰਨੀ ਸੀ ਨਾਲ ਸਾਨੂੰ ਲੈ ਕੇ ਸਾਰੀਆਂ।
ਉਹਦੇ ਵੀ ਐਨਕ ਲੱਗੀ ਹੋਈ ਸੀ ਬੇਬੇ ਦੀ।
ਹਾਂ, ਇਹਨਾਂ ਨੂੰ ਮੱਥਾ ਟੇਕਣ ਦਾ ਨਹੀਂ ਪਤਾ ਵੀ ਕਿਵੇਂ ਟਿਕਾਉਣਾ ਹੈ, ਟੇਕਣਾ ਹੈ। ਹੋਰ ਦੱਸੂਗੇ ਇਹਨਾਂ ਨੂੰ ਕਿੱਦਾਂ ਜਾਈਦਾ। ਹਾਂ।
ਤੁਹਾਡੀ ਦਾਦੀ ਦੇ ਵੀ ਐਨਕ ਲੱਗੀ ਹੋਈ, ਤੇਰੇ ਵੀ ਐਨਕ ਲੱਗੀ ਹੋਈ।
ਹੋਰ ਮੈਂ ਦਾਦੀ ਤੇ ਗਈ ਹਾਂ ਸਾਰੀ, ਮੇਰਾ ਕੱਦ ਵੀ ਦਾਦੀ ਤੇ ਹੈ ਤੇ ਗੱਲ ਮੇਰੀ ਦਾਦੀ ਬੜੀ ਟਿਕਾ ਕੇ ਕਰਦੀ ਹੁੰਦੀ ਸੀ।
ਲੈ, ਆ ਲੈ, ਠੰਡੀ।
ਚਲੋ ਚਾਹ ਨਹੀਂ ਮਿਲੂਗੀ ਰਾਤ ਨੂੰ, ਤੇ ਐਂ ਕਰਨਾ ਜਿਵੇਂ ਕਿਤੇ ਚੱਲੇ ਰਾਜਸਥਾਨ ਚ। ਤੂੰ ਗੈਸ ਬੰਦ ਕਰ ਰਹੀ ਹੈ? ਮੰਮੀ ਰਸੋਈ 'ਚ ਹੀ ਹੈ।
ਗੀਜ਼ਰ ਗੂਜ਼ਰ ਬੰਦ ਕਰ ਦਿਓ, ਬਾਥਰੂਮ ਬੰਦ ਕਰ ਦਿਓ, ਪੱਖੇ ਬੰਦ ਕਰੋ।
ਹੁਣ ਇੱਥੇ ਫੇਰ ਨਾ ਕੋਈ ਗੱਲਾਂ ਕਰਿਓ, ਸਾਰੀਆਂ ਵੀਡੀਓ ਦੇਖਦੇ ਹੈ ਨਹੀਂ ਤੇ ਥੋੜੀ ਜਿਹੀ ਵੀਡੀਓ ਦੇਖ ਲੈਂਦੇ ਵੀ ਮੰਮੀ ਨਹੀਂ ਗਏ ਹੈਗੇ। ਮੰਮੀ ਨੂੰ ਉਦੋਂ ਅੱਜ ਅਸੀਂ ਕਿਹਾ ਸੀ ਵੀ ਚੱਲਦੇ ਆ ਤੇ ਉਹ ਕਹਿੰਦੇ ਵੀ ਨਾ ਤਾਂ ਮੇਰੇ ਕੋਲ ਇੰਨਾ ਲੰਬਾ ਸਫ਼ਰ ਹੋਵੇ ਠੰਡ ਦੇ ਵਿੱਚ ਤੇ ਨਾ ਮੇਰੇ ਕੋਲ ਬੈਠਾ ਜਾਵੇ। ਠੀਕ ਹੈ ਜੀ, ਤੁਹਾਨੂੰ ਪਹਿਲਾਂ ਦੱਸਿਆ ਕਿ ਉਹ ਨਹੀਂ ਬਹਿ ਸਕਦੇ ਜ਼ਿਆਦਾ। ਜਿੱਥੇ ਵੀ ਆਪਾਂ ਨੇੜੇ ਤੇੜੇ ਜਾਣਾ ਹੁੰਦਾ ਉਹ ਸਾਡੇ ਨਾਲ ਜਾਂਦੇ ਆ, ਉਹ ਵੀ ਜ਼ਬਰਦਸਤੀ ਲੈ ਕੇ ਜਾਂਦੇ ਆ ਅਸੀਂ, ਕੋਈ ਉਹ ਆਪਣੀ ਖੁਸ਼ੀ ਨੂੰ ਨਹੀਂ ਜਾਂਦੇ ਹੈਗੇ। ਉਹ ਕਹਿੰਦੇ ਵੀ ਨਾ ਮੇਰੇ ਤੋਂ ਬੈਠਾ ਜਾਂਦਾ ਇੰਨਾ ਟਾਈਮ, ਉਹ ਕਿਉਂਕਿ ਜ਼ਿਆਦਾ ਲੰਮੇ ਪੈ ਕੇ ਹੀ ਰਾਜੀ ਨੇ।
ਨਹੀਂ ਤੇ ਦਵਾਈ ਖਾ ਲਈ ਸੀ।
ਦਵਾਈ ਨਾਲ ਲੈ ਲਓ ਨਾ।
ਫਤਿਹ ਦੀ ਵੀ ਦਵਾਈ ਉੱਥੇ ਹੀ ਪਈ ਮੇਰੇ।
ਚਲੋ ਲਾ ਤੇ ਚਾਬੀ ਦੇ ਮੰਮੀ ਕੋਲ ਚਾਬੀ।
ਲੈ ਕੇ ਤੇ ਦੀਦੀ ਗਰਮੀ ਬੜੀ ਆਉਂਦੀ।
ਇਹਨਾਂ ਨੂੰ ਵੀ ਲਿਆ।
ਬਾਹਰ ਨਿਕਲਦੇ ਲੈ ਲਈ।
ਅਵਤਾਰ ਦਾ ਸਾਥੀ ਨਾਲ ਚੱਲੇ ਆ।
ਕਿੱਟ ਕਾਹਤੋਂ ਪੈਕ ਕਰ ਲਈ ਨਾਲ? ਬਣਾਣੀ ਉਤਾਰਨੇ। ਨਹੀਂ। ਭਾਜੀ ਨੇ ਕਿੱਟ ਕਾਹਤੋਂ ਪੈਕ ਕਰ ਲਈ? ਛੁੱਟੀ ਨਹੀਂ ਹੈਗੀ ਭਾਈ ਦੀ।
ਉਹ ਦੱਸਾਂ ਕਿ ਕੋਈ
ਐਮਰਜੈਂਸੀ ਪੈ ਜਾਂਦੀ ਹੈ।
ਮੈਂ ਵੀ ਡਾਇਰੀ ਨਾਲ ਰੱਖੀ ਭਾਜੀ, ਕੋਈ ਐਮਰਜੈਂਸੀ ਪੈ ਜਾਂਦੀ।
ਹੋਰ ਕਦੇ ਖੋਲ੍ਹਣਾ ਪੈ ਜਾਂਦਾ, ਕਦੇ ਕੋਈ ਗਰਾਰੀ ਫਸ ਜਾਂਦੀ, ਕੋਈ ਆਪਣੀ।
ਤੇ ਅਵਤਾਰ, ਸੰਗਰੂਰ ਤੱਕ ਤੂੰ ਚਲਾ ਗੱਡੀ ਅੱਜ।
ਅੱਛਾ।
ਭਾਜੀ ਫਿਰ ਤਾਂ ਪਹੁੰਚ ਗਏ ਸੰਗਰੂਰ।
ਅਵਤਾਰ ਦੇਖ ਲੈ, ਇਹਨੂੰ ਭਰੋਸਾ ਹੀ ਨਹੀਂ ਕਿਸੇ ਤੇ। ਅਵਤਾਰ, ਫਿਰ ਅੱਜ ਤੂੰ ਕਸਰਾ ਕਢਾ ਦੇ ਚੰਗਾ।
ਐ ਨਾ ਬੋਲਿਆ ਕਰ, ਫਿਰ ਤਾਂ ਪਹੁੰਚ ਗਏ ਸੰਗਰੂਰ, ਐ ਨਹੀਂ ਬੋਲਣਾ ਚਾਹੀਦਾ ਕਦੀ ਵੀ।
ਕੌਨਫੀਡੈਂਸ ਨਹੀਂ ਲੋ ਕਰਨਾ ਚਾਹੀਦਾ।
ਇਹਨਾਂ ਦਾ ਸਮਾਨ ਹੀ ਇੰਨਾ ਚੁੱਕ ਰੱਖਿਆ ਜਿਵੇਂ ਉਹ ਤੇ ਚੱਲੇ ਕਿਤੇ ਛੁੱਟੀਆਂ ਵਕੇਸ਼ਨ ਤੇ ਚੱਲੇ ਆ।
ਜਦੋਂ ਪਤਾ ਮਰੀਜ਼ ਆ, ਦਵਾਈਆਂ, ਪਾਣੀ। ਕਰੋ, ਲਾਈਟ ਆਫ ਕਰੋ। ਆ ਵੱਡੀ ਚਾਬੀ ਕਿੱਥੇ
ਆ? ਹੀਟਰ ਵੀ ਨਾਲ ਗੱਡੀ 'ਚ।
ਆਹੋ।
ਆ ਪਰਸ ਆ ਲੈ, ਤੈਨੂੰ ਸਮਾਨ ਫੜਾਇਆ ਕਿ ਅੰਦਰ ਆ ਦੇਖ।
ਅਵਤਾਰ ਸਿੰਘ ਦੇਖਦੇ ਜਾਂਦਾ ਸਾਰਾ ਸਮਾਨ। ਅਵਤਾਰ ਨੂੰ ਪੁੱਛਦੇ ਆ, ਅਵਤਾਰ ਨੂੰ ਪੁੱਛਦੇ ਆ।
ਅਵਤਾਰ, ਪਿੱਛੇ ਜਗ੍ਹਾ ਨਹੀਂ ਹੈਗੀ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਪਰਸ ਸੀਗਾ ਤੇਰੇ ਹੱਥ 'ਚ, ਛੋਟਾ ਛੋਟਾ ਪਰਸ।
ਇੱਕ ਹੋਰ ਆ, ਡਿੱਗ ਪਿਆ ਮੈਨੂੰ ਲੱਗਦਾ।
ਲੱਗਦਾ।
ਉਹ ਡਿੱਗ ਪਿਆ ਪੁੱਤ ਪਰਸ, ਦੇਖੀਂ, ਚੱਕ ਕਰੀਂ।
ਡਿੱਗ ਪਿਆ ਕਿ ਡਿੱਗ ਗਿਆ?
ਡਿੱਗ ਪਿਆ।
ਹਾਂ।
ਡਿੱਗ ਪਿਆ।
ਹਾਂ।
ਐਡੀ ਵੱਡੀ ਗੱਡੀ ਲੈ ਲਈ ਤੇ ਇਹ 'ਚ ਬੂਟ ਸਪੇਸ ਬਹੁਤ ਘੱਟ ਆ। ਦੇਖੋ, ਅਸੀਂ ਲਿਫਾਫੇ ਵੀ ਪਾ ਰਹੇ ਹਾਂ, ਉਹ ਵੀ ਫਿੱਟ ਨਹੀਂ ਆ ਰਹੇ ਇਹ 'ਚ। ਫਤਿਹ ਦੀ ਗੋਦੀ ਫੜਾ ਦਾਂਗੇ।
ਹਾਂ, ਫੜਾ ਦੇ ਬੱਚੇ ਨੂੰ, ਇੰਨਾ ਤਾਂ ਫੜ ਲੈਣਗੇ। ਚਲੋ ਅੱਗੇ ਫੜਾ ਦੇ, ਕੋਈ ਗੱਲ ਨਹੀਂ, ਬੱਚੇ ਫੜ ਲੈਣਗੇ। ਬੈਠੋ ਵੀ ਸੰਗਤੋ।
ਡਰਾਈਵਰ ਕਿਹੜਾ, ਮੈਨੂੰ ਦੱਸੋ।
ਡਰਾਈਵਰ ਅਵਤਾਰ ਸਿੰਘ।
ਡਰਾਈਵਰ ਦੇ ਹਿਸਾਬ ਨਾਲ ਬੈਠੇ।
ਅਵਤਾਰ ਸਿੰਘ ਡਰਾਈਵਰ।
ਉਹ ਅੱਜ ਜੋੜੀ ਅੱਗੇ ਬੈਠੋ, ਆਪਾਂ ਦੋਨੇ ਪਿੱਛੇ ਬੈਠਾਂਗੇ ਅੰਦਰ।
ਸੰਗਰੂਰ ਤੋਂ ਬਾਅਦ ਫਿਰ ਅੱਗੇ ਹੋ ਜੀਂ ਤੂੰ।
ਨਹੀਂ, ਕੋਈ ਗੱਲ ਨਹੀਂ।
ਅੱਗੇ ਨਹੀਂ ਬੈਠੀ।
ਤੁਸੀਂ ਕੋਟ ਕਾਹਤੋਂ ਨਹੀਂ ਪਾਇਆ ਹੈਗਾ? ਠੰਡ।
ਹੈਗਾ ਕੋਟ, ਹੈਗਾ ਮੇਰੇ ਕੋਲੇ, ਗੱਡੀ 'ਚ ਪਿਆ, ਗੱਡੀ 'ਚ ਪਿਆ।
ਫਿਰ ਨਵੀਂ ਕੋਠੀ ਦਾ ਕਿਵੇਂ ਪਤਾ ਲੱਗੂਗਾ?
ਯੈਸ, ਸਹੀ ਪਕੜੇ ਹੈ।
ਹੈਂ?
ਚਲੋ ਭਾਈ, ਚਲੋ, ਆਹ ਲੈਪਟਾਪ ਲਾ ਕੇ ਬੈਠੋ।
ਆਹ ਤਾਂ ਰੱਖ ਲਓ ਯਾਰ ਪਿੱਛੇ।
ਲੈ ਫੜਾਓ।
ਫਤਿਹ, ਦਮੂ, ਆ ਵਿੱਚ ਦੀ ਵਾੜ ਦੇ ਪੁੱਤ ਇਹ।
ਲੈ ਮੈਨੂੰ ਫੜਾ ਦੇ, ਮੈਨੂੰ ਫੜਾ ਦੇ, ਮੈਂ ਫੜ ਲੈਣਾ।
ਪਰਸ ਹੈਗਾ ਕਿਸੇ
ਕੋਲ? ਫੜਾ, ਦਮੂ ਨੂੰ ਫੜਾ ਦੇ। ਆ ਬੋਤਲ। ਬੋਤਲ ਦੀ ਕੀ ਲੋੜ ਹੈ?
ਲੈ ਦਮੂ।
ਉਹ ਪਈ ਆ ਪਾਣੀ ਦੀ ਬੋਤਲ ਉੱਥੇ ਵਿੱਚ।
ਪਰਸ ਹੈਗਾ ਤੇਰੇ ਕੋਲ?
ਰੌਲਾ ਘੱਟ ਪਾਇਆ ਕਰੋ, ਰੌਲਾ ਬਹੁਤ ਪਾਉਂਦੇ ਤੁਸੀਂ। ਆਇਆ ਫਤਿਹ, ਫਤਿਹ, ਆਇਓ ਅੰਦਰ। ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ, ਇੱਧਰ ਦੀ ਆਓ।
ਗਗਨ, ਤੂੰ ਪਿੱਛੇ ਜਾਏਂਗੀ? ਕੋਈ ਗੱਲ ਨਹੀਂ।
ਪਾਪਾ, ਲੋ ਬੋਤਲ।
ਕੁਲਵਿੰਦਰ, ਤੁਸੀਂ ਅੱਗੇ ਬਹਿ ਜਾਓ, ਭਾਵੇਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਹਿ ਜਾਣ ਦੋ, ਕੋਈ ਗੱਲ ਨਹੀਂ।
ਪਾਪਾ।
ਓ ਯਾਰ ਫੜ, ਫਤਿਹ ਉਰੇ ਫੜਾ। ਰੌਲਾ ਜ਼ਿਆਦਾ ਪਾਉਣਾ ਫਤਿਹ ਤੂੰ। ਪਰਨੀਤ ਕਿੱਥੇ ਆ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੈਠੋ। ਤੇ ਆਹ ਦੇਖੋ ਸਾਡੇ ਗੱਡੀ 'ਚ ਕਿੰਨਾ ਗੰਦ ਪੈ ਗਿਆ। ਤੇ ਇਹਦੇ ਵਾਸਤੇ ਅਸੀਂ ਕੁਛ ਨਾ ਕਰਵਾਵਾਂਗੇ, ਇਹਦੇ ਥੱਲੇ ਕੁਛ ਲਵਾਵਾਂਗੇ ਤਾਂ ਕਿ ਆਪਣੀ ਜਿਹੜੀ ਗੱਡੀ ਗੰਦੀ ਨਾ ਹੋਵੇ। ਫਤਿਹ ਨੂੰ ਡੱਕਤਾ ਪਿੱਛੇ।
ਅਸੀਂ ਉਹ ਲਵਾਵਾਂਗੇ ਜਿਹੜਾ ਸਮਾਨ ਨੀਚੇ ਡਿੱਗੂ, ਸਾਰਾ ਆਪ ਇਕੱਠਾ ਹੋਏ।
ਕੀ?
ਅੱਛਾ ਜੀ।
ਗਗਨ ਦਾ ਹੈ।
ਅਸੀਂ ਨੀਚੇ ਲਵਾਵਾਂਗੇ, ਜਿਹੜਾ ਸਮਾਨ ਨੀਚੇ ਡਿੱਗੇਗਾ ਆਪ ਹੀ ਸਾਫ਼ ਕਰ
ਬਸ ਠੀਕ ਹੈ, ਹਾਂ।
ਆ ਸ਼ਗਨਾਂ ਲਿਫਾਫੇ 'ਚ ਨਹੀਂ ਕੁਝ ਪਿਆ?
ਸੋਨੂੰ ਸ਼ਗਨ ਦੇਣੇ।
ਚਲੋ ਪੁੱਤ ਬੈਠੋ।
सीरियल किलर छोटे बच्चों को मार रहा था। हर मरने वाले के चेहरे पर एक क्लाउन जैसा मेकअप मिलता। उनमें
ਬੰਦ ਕਰ ਇੱਕ ਮਿੰਟ।
ਕੌਲੀ ਸੁੱਟੋ ਬਾਹਰ ਚੁੱਕ ਕੇ, ਇਹਨਾਂ ਰੱਖੀ ਗੱਲ ਦੀ ਦਹੀਂ ਪਾ ਕੇ।
ਵੱਡੇ ਤੁਹਾਡੇ ਕੰਮ, ਤੁਹਾਡੇ ਤਗੜੇ ਵਧੀਆ ਕੰਮ ਨੇ ਤੁਹਾਡੇ। ਆ ਕੌਲੀ ਵਿੱਚ ਹੀ ਧਰ ਰੱਖੀ ਗੱਡੀ।
ਉਹ ਤੇਰੀ, ਆਹ ਕੰਮ ਨਹੀਂ ਕਰਦਾ ਹੈਗਾ ਪ੍ਰਧਾਨ। ਇਹ ਡੈਰੀ, ਡੈਰੀ, ਇਹ ਚ ਕਰੋੜਾਂ ਦਾ ਸਮਾਨ ਲਿਖਿਆ ਹੋਇਆ।
ਚਲੋ ਬਾਈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੀ ਕਾ
ਖਾਲਸਾ, ਵਾਹਿਗੁਰੂ ਫਤਿਹ।
ਜੀ ਕੀ ਫਤਿਹ।
ਤੇ ਲਓ ਜੀ, ਚੱਲੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਦਾ।
ਹਾਏ, ਠੰਡਾ ਚਲਾਤਾ ਵੇ ਬੂ ਵੇ, ਠੰਡਾ ਚਲਾਤਾ।
ਡਰਾਈਵਰ ਸਾਹਿਬ ਇੰਨਾ ਟਾਈਮ।
ਓ।
ਬੰਦ ਕਰੋ ਯਾਰ ਇਹਨੂੰ, ਬੰਦ ਕਰੋ ਸਰ, ਏਸੀ ਬੰਦ ਕਰ।
ਖਾਣੀ ਨਹੀਂ, ਮੈਂ ਖਾਧੀ ਨਹੀਂ।
ਏਸੀ ਬੰਦ ਕਰੋ।
ਜਿੱਥੇ ਇਹ ਲਿਖਿਆ ਉਹ ਏਸੀ ਹੈ।
ਨਾ ਨਾ ਨਾ।
ਉੱਥੇ ਅਮਨਪ੍ਰੀਤ ਕੌਰ ਜਿੱਥੇ ਲਿਖਿਆ।
ਅਵਤਾਰ ਵੀ ਹੋ ਸਕਦਾ, ਅਮਨਪ੍ਰੀਤ ਥੋੜੀ ਹੋ ਸਕਦਾ। ਸਾਰੀ ਆਪਾਂ ਟੀਮ ਪਿੱਛੇ।
ਇਹਨੂੰ ਬੰਦ ਕਰਾ ਦੇ।
ਬੰਦ ਕਰ ਦੇ।
ਕਰ ਦਿਓ 2 ਮਿੰਟ, ਇੱਕ ਜਣੀ ਉਹ ਕਰ ਲਓ।
ਕਰਤਾ ਬੰਦ ਕਰਤਾ।
ਲੋ ਜੀ, ਫਾਈਨਲੀ ਸਾਡਾ ਹੁਣ ਜਿਹੜਾ ਪਲਾਨ ਸੀ ਇੱਕਦਮ ਐਟ ਅ ਟਾਈਮ ਚੇਂਜ ਹੋ ਗਿਆ। ਹੁਣ ਅਸੀਂ ਮਾਸੀ ਕੋਲ ਵਿਜ਼ਿਟ ਕਰ ਰਹੇ ਹਾਂ ਪਹਿਲਾਂ ਤਾਂ, ਕਿਉਂਕਿ ਮਾਸੀ ਨਾਲ ਦੋ ਹੱਥ ਕਰਨੇ ਆ। ਬਹੁਤ ਟਾਈਮ ਤੋਂ ਅਸੀਂ ਕਾਫੀ ਗੱਲਾਂ ਜਿਹੜੀਆਂ ਸਾਨੂੰ ਰੜਕ ਰਹੀਆਂ ਤੇ ਅਸੀਂ ਆਖਿਆ ਵੀ ਹੁਣ ਜਾਂਦੇ ਹੁੰਦੇ ਮਾਸੀ ਨਾਲ ਵੀ ਦੋ ਹੱਥ ਕਰ ਹੀ ਜਾਈਏ।
ਹੁਣ ਆਏ ਤਾਂ ਹੋਏ ਆ।
ਉਧਰੋਂ ਮਾਸੀ ਦੀ ਜਿਹੜੀ ਸਾਡੀ ਭੈਣ ਹੈ ਨਾ, ਸਾਡੀ ਜਾਣੀ ਕਿ ਸਾਡੀ ਮੰਮੀ ਜਿਹੜੇ ਨੇ ਪਰਮਜੀਤ ਕੌਰ ਉਰਫ ਪ੍ਰੀਤੋ, ਤੇ ਉਹ ਬੜੇ ਟੈਨਸ਼ਨ 'ਚ ਨੇ। ਉਹ ਕਹਿੰਦੇ ਖਬਰਦਾਰ ਜੇ ਮੇਰੀ ਭੈਣ ਨਾਲ ਕੋਈ ਵਾਧੂ ਵਾਫਰ ਗੱਲ ਕੀਤੀ। ਤੇ ਮੈਂ ਕਿਹਾ ਵੀ ਅੱਜ ਵੇਖੀ ਜਾਊ, ਅੱਜ ਜੀਤੋ ਵਾਹਣ 'ਚ ਭਜਾਉਣੀ ਤੇ ਜੇ ਉਹ ਵੀ ਨਵੀਂ ਲੈ ਕੇ ਆਈ ਬਲੈਰੋ ਹੈ।
ਨਵੀਂ ਲੈ ਕੇ ਆਏ ਨੇ।
ਤੇ ਹੁਣ ਜਾ ਕੇ ਪਹਿਲਾਂ ਮਾਸੀ ਨੂੰ ਮਿਲਦੇ ਆ, ਮਾਸੀ ਵਾਸਤੇ ਅਸੀਂ ਸਰਪ੍ਰਾਈਜ਼ ਹੀ ਅੱਜ। ਉਹ ਵਾਹ ਜੀ ਵਾਹ, ਮੰਮੀ ਨੇ ਦੱਸਤਾ ਸਰਪ੍ਰਾਈਜ਼।
ਮੰਮੀ ਨੇ ਸਰਪ੍ਰਾਈਜ਼ ਖੋਲਤਾ।
ਕੋਠੀਆਂ ਕਿੰਨੀਆਂ ਸੋਹਣੀਆਂ ਬਣਾਈਆਂ, ਵਾਹ ਜੀ ਵਾਹ।
ਐਵੇਂ ਹੀ ਪਾਣੀਆਂ ਆਪਾਂ ਫਿਰਨੀ ਤੇ ਤਿੰਨ ਕੋਠੀਆਂ ਪਾਣੀਆਂ, ਫਿਰਨੀ ਤੇ ਕੋਠੀ ਪਾਉਣੀ ਤਿੰਨ ਮੰਜ਼ਲੀ।
ਤਿੰਨ ਮੰਜ਼ਲੀ, ਸਹੀ ਸਹੀ ਗੱਲ, ਸੋਨੂ ਨੇ ਬਹੁਤ ਸੋਹਣੀ ਗੱਲ ਕਹੀ ਹੈ ਜੀ।
ਤੋੜਨੇ ਰਿਕਾਰਡ ਨੀ ਸ਼ਰੀਕਾਂ ਵਾਲੇ।
ਹਾਂ, ਉਹੀ ਉਹ।
ਅੱਗੇ ਕੀ?
ਅੱਗੇ ਕੁਛ ਨਹੀਂ ਹੈਗਾ।
ਪਾਣਾ ਸੀ ਤੇ ਕਿਸੇ ਨੂੰ ਪਾਣਾ ਨਹੀਂ ਆਇਆ। ਕੋਠੀ ਤਿੰਨ ਮੰਜ਼ਲੀ, ਤੋੜਨੇ ਰਿਕਾਰਡ।
ਬਸ ਬਸ, ਰਹਿਣ ਦੇ ਤੂੰ, ਗਾਣੇ ਦੀ ਲੱਤ ਬਾਂਹ ਤੋੜਦੀ। ਗਗਨ, ਉੱਥੇ ਤੂੰ ਕਹਿ ਰਹੀ ਆ ਵੀ ਲਿਖਿਆ ਸੀ ਉੱਥੇ ਵੀ ਚਾਹ ਤੇ ਪਰੌਂਠੇ, ਉਹਦੇ ਚਾਹ ਤੇ ਪਰੌਂਠੇ ਲਿਖਿਆ ਸੀ।
ਲਿਖਣਾ ਸੀ ਮਨਰੇਗਾ। ਚਾਹ ਤੇ ਪਰੌਂਠੇ ਦੇ।
ਕੀ ਪਤਾ ਕੋਈ ਪਰੌਂਠਾ ਕੋਈ ਫੂਡ ਹੋਵੇ ਨਹੀਂ ਹੈ, ਕੋਈ ਫੂਡ ਹੋਵੇ।
ਪਿੱਛੇ ਲਿਖਣਾ ਸੀ ਮਨਰੇਗਾ, ਉਹਨਾਂ ਨੇ ਪਾਇਆ ਮਗਨ ਰੇਗਾ।
ਮਗਨ ਰੇਗਾ, ਹਾਂ ਕਹਿੰਦੇ।
ਸਵੀਟਸ ਆ ਗਿਆ।
ਉਹ ਸਵੀਟਸ ਲਓ ਬਈ, ਸਵੀਟਸ ਲਓ ਇੱਥੋਂ।
ਮਹਿਰਾ ਸਵੀਟ ਹਾਊਸ।
ਟਰੱਕ ਕੇ ਚਾਚੂ ਐਂ ਰੋਕ ਲੈਂਦੇ ਹੋ।
ਉਹ ਸਵੀਟਸ ਲਓ। ਉਹ ਚਾਚੂ ਨੇ ਕੱਚੇ 'ਚ ਤਾਰਤੀ। ਸਕਾਰਪੀਓ ਦੇਖਦੀ ਨਾ ਸੜਕਾਂ ਤੇ ਕੱਚੇ ਨੂੰ, ਚਾਚੂ ਨੇ ਕੱਚੇ 'ਚ ਤਾਰ ਲਈ।
ਗੱਲ ਤੇ ਹੋਈ। ਚਲ ਅਮਨ, ਚੱਲੀਏ ਲੈਣ।
ਮੈਂ ਨਹੀਂ ਜਾਣਾ। ਤੂੰ ਮੇਰੇ ਕੋਲ ਪੈਸੇ ਲੈ ਜਾ। ਆ ਡਾਇਰੀ ਲੈ ਜਾ, ਤੇ ਲਿਖਾ ਲਈ ਪੈਸੇ।
ਉਹਨੂੰ ਕਿਹਾ ਇੱਥੇ
ਲੈ। ਡਾਇਰੀ ਤੇ ਪੈਸੇ ਲੈ ਦੋ। ਫੋਨ ਲੈ ਕੇ ਜਾਣਾ ਪੈਣਾ ਮੇਰਾ।
ਮੇਰੇ ਨਾਲ ਆਓ ਯਾਰ।
ਗਗਨ, ਤੂੰ ਜਾ ਵੇਲਾ ਭੈਣ ਬਣ ਕੇ।
ਪਾਪਾ ਜੀ।
ਹਾਂਜੀ।
Please understand.
Ki?
Chips ਚੁਪਸ ਕੋਈ ਨਹੀਂ।
ਕੋਈ ਚਿਪਸ ਚੁਪਸ ਨਹੀਂ ਆਉਣੇ ਹੈਗੇ।
ਹਾਂ।
ਮੰਮਾ, ਚਿਪਸ ਲਿਆਇਓ, ਮੰਮਾ, ਮੰਮਾ, ਚਿਪਸ ਲਿਆਇਓ।
ਲੈ ਆਉਣੀ ਆ।
ਮੇਰੇ ਤੇ ਨੀਚਲੀ ਫਤਿਹ ਦੀ ਮੰਮੀ ਨੇ ਤੇ ਨਾ ਕਰਤੀ।
ਮੇਰਾ ਬੁਟੀਕ ਵਾਲਾ ਫੋਨ ਕਿੱਥੇ ਵੇ? ਹਾਏ ਓਏ, ਠੰਡ ਕਿੰਨੀ ਬਾਹਰ। ਔਖਾ ਹੀ ਹੈ। ਦਮੂ ਫੜੀ ਮਾੜਾ ਜਿਹਾ, ਜੀਤੋ ਨੂੰ ਮਿਲ ਲੈਂਦੇ।
ਸਾਡਾ ਮੂਡ ਹੀ ਅੱਜ ਬਣਿਆ ਸੀ ਮਾਸੀ, ਤੇ ਕੱਲ ਕਿੱਦਾਂ ਕਰ ਦਿੰਦੀ?
ਮਾਸੀ ਯਾਦ ਹੀ ਨਹੀਂ ਆਉਂਦੀ ਤੁਹਾਨੂੰ।
ਆਉਂਦੀ ਯਾਦ ਤੈਨੂੰ।
ਮਰ ਜਾਏਗੀ ਤਾਂ ਫੇਰ ਆ ਜਾ।
ਕਿਉਂ ਮਰੇਗੀ? ਤੈਨੂੰ ਮਰਨ ਦੇਣਾ ਨਹੀਂ ਅਸੀਂ, ਅਸੀਂ ਤੈਨੂੰ ਮਰਨ ਦੇਣਾ ਮਾਸੀ।
ਕੀ ਪਤਾ।
ਨਾ, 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 ਐ ਕਿ ਤੈਨੂੰ ਨਹੀਂ, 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 ਅਸੀਂ ਸਮਾਂ ਦੂਰ ਭਜਾ ਦੇਣਾ ਤੇਰੇ ਤੋਂ।
ਇਹ ਸਮਾਂ ਨੇੜੇ ਲੱਗ ਰਿਹਾ ਹੈ। ਮੇਰੀ ਬਗੀਚੀ ਆਈ ਹੈ, ਫੁੱਲਾਂ ਦੀ ਬਗੀਚੀ ਹੈ, ਮੇਰੀ ਫੁੱਲਾਂ ਦੀ ਬਗੀਚੀ। ਨਹੀਂ, ਮੇਰੀ ਫੁੱਲਾਂ ਦੀ ਬਗੀਚੀ।
ਸਤਿ ਸ਼੍ਰੀ ਅਕਾਲ ਨਾਨੀ।
ਹਾਂ, ਸਦਕੇ ਜਾਵਾਂ, ਮੈਂ ਵਾਰੀ ਜਾਵਾਂ। ਵਧਾਈਆਂ ਭਾਈ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਮਾਸੀ।
ਗੱਡੀਆਂ ਵਧ ਰਹੀਆਂ। ਤੁਹਾਨੂੰ ਜਿਉਂਦੀਆਂ ਰਹੋ। ਇੱਕ ਮੁੰਡਾ ਹੋਰ ਹੈ, ਉਹ ਕੌਣ ਹੈ?
ਕੁਲਵਿੰਦਰ।
ਉਹ ਮੁੰਡਾ ਨਹੀਂ ਆਇਆ।
ਮੁੰਡਾ ਕੌਣ ਹੈ?
ਠੀਕ ਹੋ ਮਾਸੀ?
ਚੱਲ ਤੂੰ ਬੰਦ ਕਰ। ਬਹੁਤ ਵਧੀਆ।
ਅੱਛਾ, ਚਲੋ। ਮੰਮੀ ਦਾ ਹਾਲ ਪੁੱਛਦੇ ਰਹਿੰਦੇ ਹੋ?
ਨਾ।
ਉਹ ਕਹਿੰਦੀ ਹੈ, ਮੈਂ ਕਿਹਾ ਕੁੜੀਆਂ ਤੇਰੇ ਨਾਲ ਲੜਦੀਆਂ ਨੇ।
ਤੂੰ ਵੀ ਲੜ ਪੈਂਦੀ ਉਹਨੂੰ ਫੋਨ ਕਰਕੇ।
ਉਹ ਸਾਡਾ ਭੈਣਾਂ।
ਮੈਂ ਅੱਜ ਤੇ ਨਾ ਦੋ ਹੱਥ ਕਰਨ ਆਈ ਆਂ ਜੀਤੋ ਮਾਸੀ।
ਉਹ
ਤੈਨੂੰ ਚੱਕ ਕੇ ਲੈ ਜਾਣਾ ਅੱਜ ਸਕਾਰਪੀਓ ਕਾਲੀ 'ਚ।
ਉਹ ਬਚਪਨ ਮਾਂ ਬਾਪ ਦੀਆਂ ਧੀਆਂ ਵਾਸਤੇ ਉਹ ਕਦੇ ਝੜਾਫ ਲੈ ਲਈ।
ਹਾਂ।
ਕਦੇ ਉਹਨੇ ਲੈ ਲਈ, ਕਦੇ ਮੈਂ ਲੈ ਲਈ।
ਵਾਹ।
ਇਹ ਤੇ ਚੱਲਦਾ ਹੀ
ਚੱਲਦਾ ਹੀ ਰਹਿੰਦਾ, ਸਹੀ, ਸਹੀ ਗੱਲ ਹੈ।
ਉਹਨੂੰ ਆਹਨੀ ਆ ਵੀ ਨੀਵਾਂ ਪਾਸਾ ਮੱਲਣਾ।
ਹਾਂ।
ਉੱਚਾ ਨਹੀਂ ਮੱਲੀਦਾ।
ਉਹ ਕਹਿੰਦੀ ਉੱਚਾ ਮੱਲ ਕੇ ਬੈਠੀ ਉਹ ਚੌਧਰੀ ਵਾਲਾ।
ਨਹੀਂ ਬੇਟਾ, ਕਦੇ ਵੀ ਕੋਈ ਹੋਵੇ, ਜਲ ਜਿਹੜਾ ਸਭ ਨੂੰ ਪਵਿੱਤਰ ਕਰਦਾ ਹੈ।
ਇਹ ਤਾਂ ਹੈ, ਸਹੀ ਗੱਲ ਹੈ।
ਤੇ ਉਹਦੇ ਵਿੱਚ ਇਸ਼ਨਾਨ ਕਰਕੇ, ਜਲ ਪੀ ਕੇ ਦੁਨੀਆ ਉਹਨੂੰ ਪੂਜਦੀ ਹੈ।
ਸਹੀ।
ਤੇ ਆਪਾਂ ਨੀਵਾਂ ਪਾਸਾ।
ਬਹਿ ਜਾਓ ਨੀ, ਇੱਧਰ ਆ ਜਾਓ।
ਇਹ ਤਾਂ ਹੈ।
ਉੱਥੇ ਬਹਿ ਜਾਓ।
ਹਟਦੀ।
ਇੱਥੇ ਰੱਖ ਇਹਨੂੰ ਹੀਟਰ ਨੂੰ।
ਉਹ ਫੋਨ ਕਰਕੇ ਕਹਿੰਦੀ ਰਾਤ ਚ, ਕਹਿੰਦੀ ਜੀਤੋ ਨਾਲ ਲੜਿਓ ਨਾ, ਮੈਂ ਲੜ ਕੇ ਆਵਾਂਗੀ।
ਨਹੀਂ, ਜੀਤੋ ਇੰਨੀ ਸ਼ਦੈਣ ਹੈ।
ਆ ਵੀ ਨਹੀਂ, ਕਹਿੰਦੀ ਤੂੰ ਹੀ ਨਾ ਲੜ, ਜੀਤੋ ਨੂੰ ਵਾਹਨ ਚ ਭਜਾਵਾਂਗੇ ਅੱਜ ਮੈਂ।
ਵਾਹਣੀ ਵਾਹਣ।
ਨਹੀਂ, ਉਹ ਕੀ ਲਿਆਉਣ ਲੱਗਾ? ਪਾਣੀ ਨਹੀਂ ਪੀਣਾ? ਪਾਣੀ ਨਹੀਂ ਪੀਣਾ?
ਨਹਾਉਣ ਲੱਗਾ ਉਹ।
ਕੱਪੜੇ ਧੋ ਰਿਹਾ।
ਜਦੋਂ ਮੈਂ ਕਈ ਵਾਰੀ ਦਲਬੀਰ ਜਾਣਾ ਪਏ ਨਾ ਕਿਤੇ।
ਚੱਲ ਵੇ।
ਇੰਗਲੈਂਡ ਅਮਰੀਕਾ।
ਆਂਦਾ ਇਹ ਪਾਣੀ ਪੀਣ ਵਾਲੇ ਨਹੀਂ, ਅਮਰੀਕਾ ਇੰਗਲੈਂਡ ਵਾਲੇ ਬੰਦੇ ਨੇ ਕਹਿੰਦਾ।
ਭਾਵੇਂ ਕਿਤੇ ਵੀ ਚਲੇ ਜਾਣ।
ਹਾਂ।
ਸਾਡੇ ਵਾਸਤੇ ਉਹੀ ਬੱਤੀਆਂ।
ਉਹੀ ਨੇ, ਸਹੀ, ਸਹੀ, ਸਹੀ ਗੱਲ ਹੈ ਮਾਸੀ, ਸਹੀ ਗੱਲ ਹੈ।
ਪੁੱਤਰ, ਆਪਣੇ ਜੀਆਂ ਨੂੰ ਵੇਖ ਕੇ ਤੇ ਚੰਨ ਚੜ੍ਹ ਜਾਂਦਾ।
ਇਹ ਤਾਂ ਹੈ, ਸੱਚੀ ਗੱਲ ਹੈ ਮਾਸੀ।
ਬਹਿ ਪਰਨੀਤ।
ਮੈਂ ਆਪਣੀ ਭੈਣ ਨੂੰ ਝਿੜਕਾਂ, ਕੁਛ ਕਰਾਂ, ਤੁਸੀਂ ਨਾ ਇਤਰਾਜ਼ ਕਰਿਓ।
ਨਾ ਕਿਉਂ, ਸਾਡੀ ਮਾਂ ਹੈ।
ਮੈਂ ਨਹੀਂ ਤੁਹਾਡੀ ਕੋਈ ਲਾਈ ਦੀ।
ਤੂੰ ਵੀ ਮੇਰੀ ਮਾਂ ਹੈ।
ਫਿਰ?
ਫਿਰ ਤੂੰ ਦੋਨਾਂ ਲੜਨਾ, ਝੜਾਫ ਨਹੀਂ ਕਰਨੀ।
ਸ਼ਰਾਬ ਜ਼ਰੂਰ।
ਕੁਛ ਮਰਜ਼ੀ ਕਰੀ ਜਾਓ, ਲੜੀ ਜਾਓ, ਕੁਛ ਮਰਜ਼ੀ ਕਰੀ ਜਾਓ, ਸਾਨੂੰ ਕੋਈ ਟੈਨਸ਼ਨ ਨਹੀਂ।
ਉਹ ਅਗਲੇ ਦੀ ਸੁਣਦੀ ਨਹੀਂ, ਆਪਣੀ ਕਰਦੀ ਆ।
ਭੈਣ ਕਿਹਦੀ ਹੈ ਫਿਰ?
ਉਹਨੂੰ ਮੈਂ ਆਖਿਆ ਸੀ ਵੀ ਤੂੰ ਅੱਗੇ ਵੀ ਇੱਥੋਂ ਬਿਮਾਰ ਗਈ ਸੈਂ।
ਅੱਛਾ।
ਤੇ ਧੀਆਂ ਪੁੱਤਰਾਂ ਨੇ ਜਾ ਕੇ ਤੈਨੂੰ ਸੰਭਾਲਿਆ, ਇੰਨਾ ਪੈਸਾ ਲੱਗਿਆ।
ਆਹ ਸਾਡੀ ਮਾਸੀ ਦੇ ਕੰਮ। ਮਾਸੀ ਸਾਡੀ ਨੇ ਨਾ ਕਿਤਾਬਾਂ ਰੱਖੀਆਂ ਹੋਈਆਂ ਸਿਰਹਾਣੇ, ਸ਼ਲੋਕ ਫਰੀਦ ਜੀ ਦੇ, ਤੇ ਇਹਨਾਂ ਨੇ ਕਿਤਾਬਾਂ ਸਾਰੀਆਂ ਪੜ੍ਹਨੀਆਂ ਨੇ।
ਜਾਂ ਇਹ ਪੜ੍ਹਨੀ ਜਾਂ ਬਾਬੇ ਦੇ ਗੁਟਕਾ ਸਾਹਿਬ ਰੱਖਿਆ ਨਾਲ ਨਾ।
ਗੁਟਕਾ ਸਾਹਿਬ ਪਾਠ ਕਰਨਾ, ਸਾਖੀਆਂ ਪੜ੍ਹਨੀਆਂ ਨੇ ਤੇ ਮਾਲਾ ਜਪਣੀ ਜਪਣੀ 24 ਘੰਟੇ ਇਹਨਾਂ ਨੇ ਬਸ ਕਿਤਾਬਾਂ ਉਹਨਾਂ ਦੇ ਕੋਲ ਹੁੰਦੀਆਂ, ਉਹਨਾਂ ਨੇ ਸਾਰਾ ਜੋ ਇਤਿਹਾਸ ਹੈ ਸਾਰੀ ਉਹਦੀ
ਪੜ੍ਹੀ ਜਾਣਾ ਇਹਨਾਂ ਨਾ। ਤਾਂ ਹੀ ਮਾਸੀ ਸਾਡੀ ਠੰਡੇ ਸੁਭਾਅ ਦੀ ਥੋੜ੍ਹੀ ਜਿਹੀ।
ਬਹੁਤ ਠੰਡਾ ਸੁਭਾਅ ਹੈ। ਕਹਿੰਦੇ ਮੈਨੂੰ ਚੰਨ ਚੜ੍ਹ ਗਿਆ, ਕਹਿੰਦੇ ਮੇਰੇ ਬੱਚੇ ਆ ਗਏ।
ਜੀ।
ਕਦੇ ਖਿੱਚਦਾ ਤੇ ਨਹੀਂ?
ਨਹੀਂ, ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈ, ਦੱਸੋ।
ਅੱਛਾ, ਅਵਤਾਰ ਤੋਂ ਹਰ ਰੋਜ਼ ਦੇ ਪੈਸੇ ਜਦ ਪੈਣੇ ਨੇ।
ਖਾਤਾ ਨੰਬਰ ਮੇਰਾ ਦੇ ਦੇ।
ਫਿਕਰ ਪਿਆ ਪਿਆ, ਫਿਕਰ ਪਿਆ।
ਗੱਲ ਸੁਣ ਮੇਰੀ।
ਭਾਜੀ, ਫਿਕਰ ਪਿਆ।
ਤੁਹਾਡੇ ਤੋਂ ਪਰ ਇਹ ਬੱਚੇ ਦਾ ਅਜੇ ਵਿਆਹ ਨਹੀਂ।
ਤਾਂ ਜ਼ਿਆਦਾ ਜ਼ਿਆਦਾ ਸਹੀ ਗੱਲ, ਜਦੋਂ ਨਵਾਂ ਘਰ
ਤੇਰਾ ਵੀਡੀਓ ਸ਼ੂਟ ਕਰਨ ਆਇਆ ਕਰਾਂਗੇ।
ਹੋਰ।
ਆਪਾਂ ਦੋ ਕੇ ਘਰ ਨੇ ਰੱਖ ਲਾਂਗੇ ਆ। ਚੱਕ
ਸਹੀ ਗੱਲ, ਦੋ ਘਰ ਨੇ, ਤੁਹਾਨੂੰ ਵਾਕਈ ਗੱਲ ਬੜੀ ਘੈਂਟ ਬਣਨੀ ਉਰੇ।
ਠੀਕ ਹੈ ਮਾਸੀ ਜੀ।
ਠੀਕ ਹੈ ਮਾਸੀ, ਫਿਰ
ਗਲਤੀ ਫਲਤੀ ਮਾਫ ਕਰਿਓ।
ਤੁਹਾਨੂੰ ਠੰਡ 'ਚ ਪਰੇਸ਼ਾਨ ਕੀਤਾ, ਸੌਰੀ।
ਲੈ ਜਾਓ ਨਾਲ ਹੀ।
ਹਾਏ ਨੀ ਮੈਂ ਸਦਕੇ ਜਾਵਾਂ।
ਗਲਤੀ ਫਲਤੀ ਮਾਫ ਕਰਿਓ।
ਠੰਡ ਤੇ ਮੈਨੂੰ ਪੈ ਗਈ।
ਆਏ ਠੰਡ ਪੈ ਗਈ।
ਆਹ ਠੰਡ, ਆਹ ਠੰਡ ਕਿੱਥੋਂ ਪੈਂਦੀ?
ਸਹੀ ਸਹੀ ਗੱਲ ਹੈ ਮਾਸੀ ਇਹ ਤਾਂ।
ਚਲੋ ਠੀਕ ਹੈ ਮਾਸੀ ਜੀ।
ਚੰਗਾ ਜਿਹਾ ਪਿਆਰਾ ਪੁੱਤਰ।
ਇਹ ਸਾਡੀ ਮਾਸੀ ਖੇਤਾਂ
ਮੰਮਾ, ਇਹਨਾਂ ਵਰਗੇ ਇਨਸਾਨ ਨਹੀਂ ਮਿਲਣੇ ਹੈਗੇ ਜ਼ਿੰਦਗੀ 'ਚ। ਨਹੀਂ, ਮਜ਼ਾਕ ਨਹੀਂ ਕਰਦਾ ਹੈਗਾ, ਸਹੀ ਗੱਲ ਕਹਿ ਰਿਹਾ ਮੈਂ।
ਇਨਸਾਨਾਂ ਨੂੰ ਮਿਲਣਾ ਆਉਂਦਾ ਨਹੀਂ ਹੈਗਾ।
ਹਾਂਜੀ, ਨਹੀਂ, ਕੋਈ ਨਹੀਂ, ਸਮਾਂ ਆਏਗਾ, ਮੈਂ ਤੁਹਾਡੇ ਕੋਲ ਹੀ ਰਹਿਣਾ, ਮੈਂ ਜਾਣਾ ਹੀ ਨਹੀਂ ਕਿਤੇ, ਤੁਹਾਡੇ ਕੋਲ ਰਹਿਣਾ।
3.5 ਕਿੱਲੇ ਪੈਲੀ ਆਉਂਦੀ।
ਕਿੱਲਾ ਇਹ ਵਿੱਚ।
ਆ ਮੁੰਡੇ ਦਾ ਆਪਾਂ ਨੇ ਵਿਆਹ ਕਰਨਾ ਛੇਤੀ।
YouTube ਤੇ ਨਹੀਂ, ਗੱਲ ਨਹੀਂ।
ਆ ਮੁੰਡੇ ਦਾ ਛੇਤੀ ਵਿਆਹ ਕਰਨਾ ਆਪਾਂ ਨੇ।
ਬਿੱਲੂ ਸਾਹਿਬ ਆਪਣਾ ਆ।
ਇਹ ਮੇਰਾ ਭਰਾ ਏ, ਪਰ ਇਹ ਕਹਿੰਦਾ ਮੈਂ ਉਸ ਜ਼ਿਲ੍ਹੇ 'ਚ ਕਦੇ ਆਇਆ ਨਹੀਂ, ਮੈਂ ਆਉਣਾ ਨਹੀਂ।
ਇਹਦਾ ਅਸੀਂ ਵਿਆਹ ਹੀ ਸੰਗਰੂਰ ਜ਼ਿਲ੍ਹੇ 'ਚ ਕਰਾ ਲਿਆ। ਜਿਹੜਾ ਰੋਜ਼ ਤੁਰਿਆ।
ਆਹ ਖੰਭੇ ਤੋਂ ਦੂਰ ਜਾਂਦਾ।
ਤੇਰੀ ਮਾਂ ਦੇ ਲੱਗੀ ਕਹਿ ਰਹੀ ਹੈ।
ਤੇਰੀ ਮਾਂ ਸੱਚ ਦੱਸੇ, ਤੂੰ ਝੂਠ ਬੋਲੀ ਜਾਣਾ।
ਆ ਖੰਭੇ ਤੋਂ ਦੂਰ ਜਾ ਰਿਹਾ, ਇਧਰੋਂ ਵਾਟਾ ਹਰਿਆਵਲ ਜਿੰਨੀ ਹੈ ਨਾ ਹਰੀ ਹਰੀ।
ਹਾਂਜੀ ਹਾਂਜੀ।
ਸਾਰੀ ਇੱਧਰ ਨੂੰ ਪਲਾਟ ਲੰਘ ਜਾਂਦਾ।
ਠੀਕ ਹੈ।
ਕਿੱਡਾ ਟਾਇਰ ਹੈ।
ਪੁੱਤਰ ਆਪਣੇ ਦੀਆਂ ਅੱਗੇ
ਕਿੰਨੇ ਘਰ ਸੋਹਣੇ ਘਰ ਬਣੇ ਹੋਏ ਸਾਰੇ।
ਸਾਰੇ ਆ ਸਾਡੇ ਸੱਕੇ ਨੇ ਜਿਹੜੇ ਆ ਚਾਰ ਪੰਜ ਕਰਾ
ਤੇ ਅੱਗੇ ਬਹਿ ਗਿਆ, ਦੇਖੀ ਪਹਿਲਾਂ ਹੀ। ਤੁਸੀਂ ਗੋਦੀ 'ਚ ਬਿਠਾ ਲਓ, ਇਹਨੂੰ ਗੋਦੀ 'ਚ ਬਿਠਾ ਲਿਓ।
ਚੱਲੀਏ।
ਡਿਊਟੀ ਕਿੱਥੇ ਹੁੰਦੀ ਭਾਜੀ?
ਡਿਊਟੀ ਸੰਗਰੂਰ ਸੁਨਾਮ।
ਸੰਗਰੂਰ?
ਹਾਂ, ਦੋਨੇ ਸੰਗਰੂਰ ਸੁਨਾਮ ਦੋਨੇ ਪਾਸੇ।
ਜਿੱਦਣ ਕਿਤੇ ਸਮਾਂ ਲੱਗਿਆ ਜੀ।
ਸਮਾਂ ਤੇਰਾ ਖੁਰੇ ਕਦੋਂ ਲੱਗਣਾ?
ਸਮਾਂ ਸਮਾਂ ਲੱਗਦੇ ਲੱਗਦੇ ਅੱਜ ਮੇਰੇ ਖਿਆਲ ਚ 15 ਸਾਲ ਹੋ ਗਏ।
ਹੁਣ ਤਾਂ ਵਿਹਲਾ ਹੈ ਹਜੇ। 15 ਸਾਲ ਹੋ ਗਏ ਨੇ, ਜਿੱਦਾਂ ਦੇ ਵਿਆਹੇ ਆਇਆ ਹੀ ਨਹੀਂ ਕਦੇ।
ਜਿੰਨਾ ਚਿਰ ਇਹ ਨਹੀਂ ਵਿਆਹ ਜਾਂਦਾ, ਉਹਨਾਂ ਚਿਰ ਨਹੀਂ
ਕੋਈ ਨਹੀਂ, ਮੈਂ ਆਪਣੀ ਮਾਂ ਨੂੰ ਨਾਲ ਲੈ ਕੇ ਆਵਾਂਗਾ, ਮੰਮੀ ਨੂੰ।
ਚੰਗਾ ਮਾਸੀ ਫਿਰ ਹੈਂ? ਚੰਗਾ ਮਾਸੀ, ਅੰਦਰ ਬੈਠੋ, ਠੰਡ 'ਚ ਤੁਸੀਂ। ਹਾਏ ਹਾਏ, ਜੀ ਸਾਡਾ ਵੀ ਨਹੀਂ ਕਰਦਾ, ਹੁਣ ਕੀ ਕਰੀਏ?
ਉਧਰ ਹਾਰ ਦੇ ਸਾਡਾ ਗਿਆ।
ਕੋਈ ਨਾ ਕੋਈ ਨਾ। ਸਤਿ ਸ਼੍ਰੀ ਅਕਾਲ ਜੀ।
ਫਤਿਹ, ਇਹ ਪਾਪਾ ਦੀ ਗੋਦੀ 'ਚ ਬਹਿ ਜਾ ਫਤਿਹ। ਧਿਆਨ ਰੱਖਿਓ।
ਠੀਕ ਹੈ ਨਾਨੀ, ਓਕੇ।
ਹੋਰ ਵੇਖੀਂ ਹੁਣ ਕਿਵੇਂ ਵੜਦੇ ਨੇ ਸਾਰੇ।
ਸੋਹਣਾ ਪਾਲੀਂ, ਸੋਹਣਾ ਪਾਲੀਂ।
ਹਾਂਜੀ, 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 ਹਾਂ।
ਤੇ ਚੰਗੇ ਥਾਂ ਵਿਆਹੀਂ, ਬਹੁਤੇ ਵੱਡੇ ਨਾ ਛੇੜੀਂ।
ਤੁਸੀਂ ਵਿਆਹ ਕੇ ਤੋਰ, ਤੁਸੀਂ ਵਿਆਹੁਣਾ ਕਿ ਮੈਂ ਕਿੱਥੇ ਵਿਆਹੁਣਾ?
ਹੈ, ਮੈਂ ਕਿੱਥੇ?
ਨਹੀਂ, ਤੁਸੀਂ ਵਿਆਹ ਕੇ ਤੋਰਨਾ ਤੁਹਾਨੂੰ ਅਸੀਂ। ਨਹੀਂ, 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 ਨਹੀਂ। ਤੁਸੀਂ ਸਾਰੇ ਕਰਨੇ ਆ ਰਲ ਕੇ ਸਾਰਿਆਂ ਨੇ।
ਨੌਜਲ ਤੁਹਾਨੂੰ।
ਨਹੀਂ, ਨਹੀਂ, ਨਹੀਂ। ਬਾਏ।
ਗਾਣੇ ਬੰਦ ਕਰ ਦੇਣਾ।
ਕੀ ਕਹਿੰਦੀ?
ਉਹ ਕਿੱਥੇ ਲਾਈ ਹੈ? ਜਮੀ ਕੋਨੇ ਜਿਹੇ ਤੇ। ਮੈਂ ਤੁਹਾਨੂੰ ਦਿਖਾਉਣਾ ਮੈਂ। ਓਹੋ, ਦੇਖ ਕੇ ਡਰ ਹੀ ਲੱਗ ਰਿਹਾ ਗੱਡੀ ਨੂੰ। ਦੇਖੋ, ਜਮੀ ਕੋਨੇ ਜਿਹੇ ਤੇ। ਡਰ ਹੀ ਲੱਗੀ ਜਾਂਦਾ ਗੱਡੀ ਦੇ, ਸੋਹੀ ਤਾਂ ਗੱਲ ਹੈ।
ਇਹ ਕਿਹੜਾ 4x4 ਹੈ ਜਿੰਨੇ ਚ ਡਿੱਗੀ ਹੋ।
ਓਹੋ। ਨਹੀਂ, ਗੱਡੀ ਉਹ ਖੜੀ ਹੈ। ਨਹੀਂ ਯਾਰ, ਫਿਰ ਵੀ ਜੇ ਸੋ, ਚੱਲ ਛੱਡ ਯਾਰ, ਆਪਾਂ ਕਾਹਤੋਂ ਬੋਲਣਾ। ਜੇ ਰੁੜ੍ਹ ਗਈ ਆਹੋ ਫਤਿਹ ਦੀ, ਉਹੀ ਤਾਂ ਗੱਲ ਹੈ।
ਲਾਲ ਮਿੱਟੀ।
ਲਾਲ ਮਿੱਟੀ।
ਇੱਟਾਂ ਦਾ ਪੂਰਾ।
ਨਹੀਂ, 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 ਉਹ ਨਹੀਂ ਲੈਣਾ, ਉਹ ਨਹੀਂ ਲੈਣਾ ਪਰਲਾ।
ਆਹ ਕਹਿ ਰਿਹਾ, ਦੇਖੋ, ਬੇਸਬਾਲ।
ਕੀ ਲੱਗਿਆ ਹੋਇਆ ਪੰਕਜ?
ਤਿੰਨਾਂ ਗੱਡੀਆਂ ਵਾਸਤੇ ਲੈ ਲੈਣਾ, ਤਿੰਨਾਂ ਵਾਸਤੇ।
ਤਿੰਨਾਂ ਵਾਸਤੇ ਲੈ ਰਿਹਾ, ਮੈਂ ਕਿਹਾ ਆਹ ਲੈ ਲਾਂ ਇੱਕ।
ਆ ਹੋਰ ਪੁੱਛ ਲੈ, ਹੋਰ ਹੋਣਾ।
ਆਹ ਲੈ ਲਓ, ਆਹ ਲੈ ਲਓ, ਆਹ ਲਓ, ਵੱਢ ਹੀ ਦਿਓ ਬੰਦਾ।
ਨਾ ਓਏ।
ਆਹ ਦੇਖੋ ਡੰਡਾ।
ਆਹ ਦੇਖੋ, ਆਹ ਠੀਕ ਹੈ।
ਆਹ ਸਹੀ ਹੈ।
ਇਹ ਵੀ ਸਹੀ ਹੈ।
ਇੱਕੋ ਲੈ, ਹਾਂ, ਇਹ ਤਾਂ ਇਹ ਰੱਖ ਲੈਣਗੇ ਬਲਿੰਦਰ ਚਾਚੂ ਫਤਿਹ ਵਾਸਤੇ, ਠੀਕ ਹੈ, ਕਿਉਂਕਿ ਤੇਲ ਤੂਲ ਲਾ ਕੇ ਵਧੀਆ, ਠੀਕ ਹੈ। ਤੇ
ਤੇਰੇ ਪਾਪਾ ਤੋਂ ਲੈ ਲਈਏ ਕਿਤੇ।
ਆਹ ਦੇਖੋ, ਲੈ ਲਿਆ। ਆਹ ਦੇਖੋ।
ਇੱਧਰ ਮੇਰੇ ਵਾਲੇ ਪਾਸੇ ਮੋਟੂ ਜਿਹਾ ਗੱਭਰੂ ਜਿਹਾ।
ਜਵਾਕ ਦੇਖੀ।
ਚਲੋ ਆ ਜਾਓ।
ਆ ਲੈਣਾ?
ਮਸਤ ਆ ਉਹ ਖੇਡਣ ਚ। ਨੋ।
ਆਹ ਸਹੀ ਹੈ, ਆਹ ਸਹੀ ਹੈ, ਹੈਵੀ ਜਿਹਾ। ਦੇਖ ਕਿੰਨਾ ਉਹਦਾ। ਆਹ ਠੀਕ ਲੱਗ ਰਿਹਾ ਫਿਰ ਮੈਨੂੰ। ਸਮਝ ਹੀ ਨਹੀਂ ਆ ਰਹੀ।
ਆਹ ਠੀਕ ਹੈ, ਕੋਕੇ ਵਾਲੀ ਟਾਂਗ।
ਆਹਾ।
ਆਹ ਵਾਲੀ।
ਇਹ ਤਾਂ ਕੋਈ ਫਾਇਦਾ ਨਹੀਂ ਹੈਗਾ।
ਉਹ ਲੈ ਲਓ।
ਆਹੋ, ਵਾਢੀ ਦੇਣਾ।
ਅੱਜ ਕੱਲ੍ਹ ਤਾਂ ਇਹੋ ਜਿਹੀ ਕੋਈ ਗੱਲ ਹੁੰਦੀ ਨਹੀਂ। ਸਪੋਰਟਸ ਤੋਂ ਲੈ ਲਾਂਗੇ, ਸਪੋਰਟਸ ਵਾਲਾ ਤੋਂ।
ਉੱਥੇ ਜ਼ਿਆਦਾ ਮਹਿੰਗੇ ਮਿਲਣਗੇ।
ਬੇਸਬਾਲਾਂ ਲੈ ਲਾਂਗੇ ਉੱਥੋਂ।
ਬੇਸਬਾਲ ਵਾਲਾ ਉਹ ਤਾਂ ਮਹਿੰਗੇ ਮਿਲਣਗੇ, ਫਿਰ ਲੈ ਲਓ। ਹੋਰ ਜ਼ਿਆਦਾ ਮਹਿੰਗੇ ਮਿਲਣਗੇ।
ਬੇਸਬਾਲ ਵਾਲੇ ਮਹਿੰਗੇ ਹੁੰਦੇ ਨੇ।
ਜੇ ਮਹਿੰਗੇ ਮਿਲਣੇ ਭਾਈ ਫਿਰ ਇਹ ਲੈ ਲਓ, ਹੋਰ ਤਾਂ ਕੁਝ ਹੋਰ ਆਪਸ਼ਨ ਨਹੀਂ ਹੈਗੀ। ਕਿਰਪਾਨਾਂ ਰੱਖੋ।
ਨਾ ਦੂਜਾ ਵੀ ਸਿਸਟਮ ਪਿਆ।
ਲਾ ਲਾ ਚੱਲ, 300 ਦਾ ਹੀ ਹੈ।
ਦੂਜਾ ਹੀ ਪਿਆ ਉਹਨਾਂ ਦਾ ਚ।
800 ਲੈ ਲਾਂਗੇ, 900 ਬਣਦਾ। ਕਿਆ ਫੜ ਦਮੂ?
ਬਸ ਨਹੀਂ ਲੈਣੇ।
ਲੈਣੇ ਨੇ।
ਨਹੀਂ ਮੈਨੂੰ ਲੱਗੇ ਧਰਮ ਲਈ ਦੇਖੋ।
ਭਾਜੀ।
ਸਾਰਾ ਨਾਸ ਹੀ ਵੱਜਿਆ।
ਆ ਲਓ, ਆ ਪਨੀਰ ਪਾ ਲਓ।
ਧਨੀਆ ਆਪਾਂ ਕੱਲ ਕੋਈ ਤਾਂ ਜਨਾਨੀਆਂ ਵਾਲੇ ਕੰਮਾਂ 'ਚ ਮੱਥਾ ਮਾਰਦੇ ਆ।
ਨਹੀਂ, ਹੁਣ ਜੇ ਵਾਈਪਰ ਆਉਣ ਲੱਗੇ ਤਾਂ ਵੀ ਪੰਗਾ ਹੈ।
ਭਾਜੀ ਹੋਰਾਂ ਵਿਚਾਰਿਆਂ ਆਪ ਬਦਲ
ਆ ਲਓ ਫੜੋ, ਲਿਆਓ
ਫੌਜੀ ਦੀ ਸਿਆਣੀ ਧੀ।
ਕੁਲਿੰਦਰ, ਇਹ ਆ ਪਰਲਾ ਪੀਸ ਨਾ ਖਾਈ, ਆ ਉਰਲੇ ਖਾਈ।
ਲਿਆਓ। ਕਿਉਂ ਫੜ ਲਾ।
ਉਰਲੇ ਦੋ ਖਾ ਕੇ ਦੇਖੋ, ਉਹ ਪਰ ਪਹਿਲਾ ਵਾਲਾ ਨਾ ਉਹ।
ਉਹ ਪਹਿਲਾਂ ਨਾ ਫਿਰ ਮੈਨੂੰ ਪਹਿਲੇ ਤਾਂ ਪਤਾ ਲੱਗਣਾ ਲੂਣ ਮਿਰਚ ਇਹਦੇ ਧੜੀਆਂ ਤੇ ਪਾਉਣਾ।
ਹਾਂ, ਲੋ ਜੀ, ਫਤਿਹਗੜ੍ਹ ਸਾਹਿਬ ਤੋਂ ਅਸੀਂ ਆ ਗਏ ਤੇ ਆ ਢੱਕ ਦੇ ਸਬਜੀ ਤੇ ਨਾਲ ਹੀ ਸਾਡੇ ਆਉਂਦਿਆਂ ਨੂੰ।
ਆਹ ਸਬਜ਼ੀ ਬਣ ਗਈ ਹੈ?
ਹਾਂ, ਬਣ ਗਈ।
ਖਾ ਕੇ ਦੇਖੀ ਹੈ?
ਤੂੰ ਖਾ ਕੇ ਦੇਖ ਲੈ, ਤੈਨੂੰ ਕੋਈ ਲੰਘ ਜੂਗੀ।
ਤੂੰ ਕੱਚੀ ਹੋਈ ਲਾ ਦੇਣੀ ਨਹੀਂ ਗੋਭੀ ਆਪਣੇ ਚੱਕਰਾਂ 'ਚ।
ਇਹ ਅਮਨ ਹੁਣ ਪਹਿਲਾਂ ਵਾਲੀ, ਅਮਨ ਇਹ ਪਹਿਲਾਂ ਵਾਲੀ ਹੈ ਹੁਣ। ਯਾਰ ਮਟਰ ਹੋ ਰਿਹਾ ਨਹੀਂ।
ਮਟਰ ਉਧਰ ਪਏ ਸੀ, ਲਿਆਂਦੇ ਚੱਕ ਕੇ?
ਸਾਰਾ ਕੁਝ ਲਿਆਂਦਾ।
ਉੱਥੋਂ ਸਾਰਾ ਕੁਝ
ਮਟਰ ਪਨੀਰ ਕਿੰਨਾ ਕੁ ਪਿਆ?
ਨਾਨੂ ਦੀ ਪਨੀਰ ਤੇ ਵਾਲਾ ਹੈ।
ਬੋਲਦਾ ਵੀ ਨਾ ਕਰਿਓ ਯਾਰ।
ਨਹੀਂ।
ਦੁੱਧ ਗਗਨ ਵਾਧੂ ਪਿਆ ਅੱਜ। ਹਾਂ,
ਮੈਂ ਉੱਪਰ ਚੱਲੀ ਆ ਤੇ ਮੈਨੂੰ ਥੋੜਾ ਜਿਹਾ ਪਨੀਰ ਦੇ, ਪਨੀਰ ਤੇ ਚੌਲ
ਬਾਕੀ ਤੇ ਮੇਰਾ ਚੌਲ ਤੇ ਧਰਿਆ, ਬਾਕੀ ਆ ਕੇ ਕਰ ਲਈ।
ਉੱਥੇ ਧਰ ਕੇ ਮੈਂ ਉਬਾਲ ਕੇ ਜੇ ਮੈਂ ਇੱਧਰ ਆ ਗਈ ਚੌਲ ਜਾ ਕੇ।
ਉਹ ਨਹੀਂ ਨਹੀਂ ਖਾਵਾਂਗੇ।
ਨਹੀਂ ਨਹੀਂ, ਵੀ ਬਰੀਕ ਬਰੀਕ ਕਰਕੇ ਪਾ।
ਮੈਂ ਖਾ ਲਿਆ, ਮੈਂ ਦੰਦ ਦੁਖਣ ਲੱਗ ਪਿਆ, ਦਵਾਈ ਖਾ ਕੇ ਆਈ ਹਾਂ ਮੈਂ।
ਕਿਵੇਂ ਆਪਾਂ ਸਬਜੀ?
ਸਬਜੀ ਕੋਕਾ।
ਭਰਜਾਈ ਦਾ ਅਜੀਬ ਲੱਗ ਰਿਹਾ
ਟੌਪ ਕਲਾਸ।
ਕਰ ਲਿਆ, ਕਰ ਲਿਆ 2 ਮਿੰਟ ਭੈਣ ਬਣ ਕੇ ਕੋਲੋਂ।
ਕਿਹੜਾ? ਨਹੀਂ, ਮੈਂ ਤੜਕਾ ਲਾ ਲੂੰ ਸਬਜ਼ੀ ਨੂੰ।
ਉਹ ਪਤੀਲਾ ਨਹੀਂ ਤੇ ਪਰ ਇਹਦੇ 'ਚ ਰੱਖ ਦੇ। ਉਹ ਕਿੱਥੇ ਗਿਆ ਪਨੀਰ ਵਾਲਾ ਲਿਫਾਫਾ?
ਆ ਪਿਆ।
ਉਹ ਡਸਟਬਿਨ ਚ ਪਾ ਦਈਏ ਕੋਲੋਂ।
ਨਹੀਂ,
ਆਹੀ ਹੈ।
ਰਪੂਜਨਾ ਨੇ ਸਬਜ਼ੀ ਬਣਾਈ ਹੋਵੇ ਮਾਝੇ ਵਾਲੀਆਂ ਨੇ ਤੇ ਸਬਜ਼ੀ ਵਧੀਆ ਨਾ ਬਣੇ, ਪਰ ਨਹੀਂ ਤੇ ਕਿੱਦਾਂ ਹੋ ਸਕਦਾ ਹੈ?
ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਤੁਸੀਂ ਟੇਸਟ ਨਹੀਂ ਕਰ ਸਕਦੇ ਬਾਅਦ ਵਿੱਚ।
ਸੋਨੂੰ, ਜਿਹੜਾ ਉਧਰ ਦਹੀਂ ਪਿਆ ਹੈ ਉਹ ਕਿੰਨਾ ਕੁ ਹੈ?
ਦਹੀਂ ਵਾਧੂ ਪਿਆ, ਘੜਾ ਭਰਿਆ।
ਬਸ ਫਿਰ ਠੀਕ ਹੈ।
ਉਦਾਂ ਹੀ ਨਾਲ ਹੀ ਰੋਟੀ ਨੂੰ ਵੀ ਚਾਹੀਦਾ ਨਾ।
ਆਓ ਤਾਂ।
ਵੀ ਰਾਤੇ ਲਈ ਕਹਿਣ ਦੀ ਆ ਵੀ ਵਾਧੂ ਹੈ ਨਾ।
ਅੱਛਾ, ਤੁਸੀਂ ਇਹਦੇ 'ਚ ਕਿੰਨਾ ਦਹੀਂ ਪਾਇਆ ਜੇ?
ਇਹਦੇ ਚ ਇੱਕ ਗਲਾਸ ਪਾ ਲਿਆ।
ਕਿੱਥੋਂ ਲਿਆ ਕੇ?
ਲਿਆਂਦਾ ਨਹੀਂ ਉਹ
ਮੁੱਲ ਲੈਂਦਾ ਸੀ ਇਹਨਾਂ ਨੇ।
ਅੱਛਾ, ਬਸ ਫਿਰ ਠੀਕ ਹੈ, ਉਹ ਤਾਂ ਪਿਆ ਹਾਂ, ਘਰ ਵਾਲਾ ਤਾਂ ਪਿਆ ਜਿਹੜਾ ਜਮਾਇਆ, ਵਾਧੂ ਪਿਆ।
ਉਹ ਘਰ ਵਾਲਾ ਦਹੀਂ ਤੇ ਪਿਆ ਏ। ਹਾਂ,
ਉਹ ਤਾਂ ਬਹੁਤ ਸੰਘਣਾ ਦਹੀਂ ਹੈ।
ਉਹ ਤਾਂ ਘਰ ਦਾ ਦੁੱਧ ਦਾ ਬਣਿਆ ਹੋਇਆ ਤਾਂ ਸੰਘਣਾ ਹੀ ਹੋਣਾ। ਆ ਲਸਣ ਕੀ ਕਰਨਾ, ਚੌਲਾਂ 'ਚ ਪਾਉਣਾ?
ਨਹੀਂ, ਵੈਸੇ ਹੀ ਐਕਸਟਰਾ ਉਹ ਕਰ ਲਿਆ।
ਲਓ ਭਾਈ, ਇਹ ਹੈਗੀ
ਗਗਨ ਥੋੜਾ ਪਾਈ ਪਨੀਰ ਜਿੱਥੇ ਪਾਉਣਾ ਉੱਥੇ, ਇਹ ਨਾ ਹੋਵੇ ਉੱਥੇ ਘੱਟ ਜੇ ਕਿਤੇ।
ਯਾਰ, ਚੌਲਾਂ 'ਚ ਇੰਨਾ ਨਹੀਂ ਪਤਾ ਲੱਗਣਾ ਪਨੀਰ ਦਾ।
ਨਹੀਂ, ਪਾਉਂਦੀ ਨਹੀਂ ਮੈਂ।
ਮੈਂ ਤੁਹਾਨੂੰ ਦੱਸਣਾ ਭੁੱਲ ਗਈ, ਤੁਸੀਂ ਕਹੋਗੇ ਇੰਨੀ ਤਾਮਝਾਮ ਕਿਉਂ ਕਰਦੇ। ਸਾਡੀ ਮਾਸੀ ਦੀ ਨੂੰਹ ਤੇ ਮੁੰਡਾ ਆਏ ਹੋਏ ਨੇ ਪਹਿਲੀ ਵਾਰ ਸਾਡੇ ਘਰੇ।
ਪਹਿਲੀ ਵਾਰੀ।
ਨਹੀਂ ਆਏ ਦੂਜੀ ਵਾਰ ਨੇ, ਪਹਿਲਾਂ ਵਾਰ ਵਿਚਾਰੇ ਹੋਰ ਰਾਤ ਤਰ੍ਹਾਂ ਆਏ ਸੀ ਤੇ ਅਸੀਂ ਉਹਨਾਂ ਦੀ ਆਉਣ ਦੀ ਖੁਸ਼ੀ 'ਚ ਭੱਜ ਨੱਠ ਨੱਠ ਕੇ ਸੋਹਣਾ ਸੋਹਣਾ ਖਾਣਾ ਬਣਾ ਰਹੇ ਹਾਂ। ਤੇ ਖਾਣੇ ਦੇ ਵਿੱਚ ਅਸੀਂ ਤਿੰਨ ਸਬਜ਼ੀਆਂ ਬਣਾਈਆਂ, ਇੱਕ ਮਿਕਸ ਵੈਜ ਬਣਾਈ, ਇੱਕ ਮੈਂ ਮਟਰ ਪਨੀਰ ਬਣਾਇਆ, ਇੱਕ ਸਬਜ਼ੀ ਹੋਰ ਬਣਾਈ ਤੇ ਨਾਲ ਆਪਣੇ ਬਣ ਰਹੇ ਨੇ ਰਾਈਸ, ਦਹੀਂ ਤੇ ਬਾਕੀ ਹਜੇ ਕੁਛ ਨਹੀਂ ਪਤਾ ਕੀ ਕੀ ਬਣ ਰਿਹਾ ਹੋਰ। ਉਹ ਜਿਵੇਂ ਜਿਵੇਂ ਬਣੀ ਜਾਏਗਾ, ਤੁਹਾਨੂੰ ਆਪਾਂ ਦੱਸੀ ਜਾਵਾਂਗੇ, ਠੀਕ ਹੈ ਜੀ?
ਚੌਲ ਮਾਸੀ ਖੁੱਲੇ ਪਾ ਲਓ, ਭੁੱਖ ਬਹੁਤ ਲੱਗੀ ਹੈ।
ਖੁੱਲੇ ਪੁੱਤ ਫਿਰ ਵਧੀਆ ਨਹੀਂ ਬਣਨੇ ਮੇਰੀ ਜਾਨ।
ਖੁੱਲੇ ਕਿੰਨੇ ਕੁ? ਖੁੱਲੇ ਕਿੰਨੇ ਕੁ?
ਕੜਾਹਾ ਕੜਾਹਾ ਧਰ ਲਓ।
ਕੜਾਹਾ ਧਰ ਲਓ ਕਹਿੰਦਾ। ਹੁਣ ਇਹਦੇ ਚ ਕੀ ਪਾਵਾਂ ਮੈਂ?
ਤੇਰੀ ਬਣਾਉਣੀ ਹੈ। ਦੰਦ ਫੋੜਿਆ ਜਿਹਾ। ਕੀ ਕਰਤਾ?